ਕਈ ਵਾਰੀ ਬੈਠੇ ਬੈਠੇ ਦਿਲ ਕਰਦਾ ਵੀ ਕੁਛ ਮਿੱਠਾ ਖਾਈਏ, ਤੇ ਉਸ ਸਮੇਂ ਜਦੋਂ ਘਰੇ ਕੁਛ ਨਾ ਹੋਵੇ ਤਾਂ ਫਿਰ ਇੰਝ ਹੁੰਦਾ ਕੁਛ ਜਲਦੀ ਵਿੱਚ ਬਣਾਈਏ। ਤਾਂ ਆਪਾਂ ਅੱਜ ਇੱਕ ਗਲਾਸ ਦੁੱਧ ਤੋਂ ਬਹੁਤ ਹੀ ਵਧੀਆ ਜਿਹਾ ਮਿੱਠਾ ਬਣਾਵਾਂਗੇ। ਸਿੰਪਲ ਜਿਹੀਆਂ ਘਰ ਦੀਆਂ ਚੀਜ਼ਾਂ ਵਿੱਚ ਪਾਵਾਂਗੇ। ਇੱਕ ਚਮਚ ਲਿਆ ਜੀ ਆਪਾਂ ਦੇਸੀ ਘਿਓ ਦਾ। ਉਸ ਤੋਂ ਬਾਅਦ ਆਪਾਂ ਲਈਆਂ ਜੀ ਥੋੜ੍ਹੀਆਂ ਜਿਹੀਆਂ ਸਵਈਆਂ। ਫਿਰ ਇਹਨਾਂ ਨੂੰ ਆਪਾਂ ਤੋੜ ਮਰੋੜ ਲਵਾਂਗੇ ਤੇ ਆਪਾਂ ਇਹਨਾਂ ਨੂੰ ਇੱਕ ਵਧੀਆ ਤਰੀਕੇ ਨਾਲ ਬਣਾਵਾਂਗੇ। ਹਰੇਕ ਦਾ ਚੀਜ਼ ਬਣਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ, ਤਰੀਕੇ ਦੇ ਹਿਸਾਬ ਨਾਲ ਹੀ ਚੀਜ਼ ਦਾ ਸਵਾਦ ਹੁੰਦਾ। ਮੇਰਾ ਤਰੀਕਾ ਵੀ ਇੱਕ ਵਾਰੀ ਤੁਸੀਂ ਜ਼ਰੂਰ ਦੇਖਿਓ। ਦੇਸੀ ਘਿਓ ਹੋ ਗਿਆ ਜੀ ਗਰਮ ਤੇ ਉਹਦੇ ਵਿੱਚ ਆਪਾਂ ਪਾਤੀਆਂ ਸਵਈਆਂ। ਗੈਸ ਦੀ ਫਲੇਮ ਆਪਾਂ ਸਲੋ ਰੱਖਾਂਗੇ, ਬਿਲਕੁਲ ਤੇਜ਼ ਨਹੀਂ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਉਲਟ ਪਲਟ ਕਰਦੇ ਰਵਾਂਗੇ। ਜਦੋਂ ਹੀ ਇਹ ਭੁੰਨ ਜਾਣਗੀਆਂ ਥੋੜ੍ਹੀਆਂ ਜਿਹੀਆਂ ਤਾਂ ਇਹਨਾਂ ਦਾ ਕਲਰ ਹੋ ਜਾਊਗਾ ਚੇਂਜ, ਇਸ ਤਰੀਕੇ ਦਾ ਹੋ ਜਾਊਗਾ ਗੋਲਡ ਬਰਾਊਨ ਜਿਹਾ, ਦੇਖਣ 'ਚ ਬੜੀਆਂ ਹੀ ਸੋਹਣੀਆਂ ਲੱਗਣਗੀਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਗਲਾਸ ਦੁੱਧ ਦਾ। ਗੈਸ ਤੁਸੀਂ ਤੇਜ਼ ਨਾ ਕਰਿਓ। ਉਸ ਤੋਂ ਬਾਅਦ ਇਹਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ। ਦੋ ਤਿੰਨ ਮਿੰਟਾਂ ਦੇ ਵਿੱਚ ਹੀ ਇਹ ਸਾਰਾ ਦੁੱਧ ਹੈ ਜਿਹੜਾ ਸੋਕ ਜਾਣਗੀਆਂ ਤੇ ਇਸ ਤਰੀਕੇ ਨਾਲ ਦਿਖਣ ਲੱਗ ਜਾਣਗੀਆਂ। ਤੇ ਫਿਰ ਆਪਾਂ ਇਹਨਾਂ ਨੂੰ ਜਲਦੀ ਜਲਦੀ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਨੀਚੇ ਵਗੈਰਾ ਨਾ ਲੱਗ ਜਾਣ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਆਪਣੀ ਮਰਜ਼ੀ ਦਾ ਮਿੱਠਾ, ਜਿੰਨਾ ਕੁ ਤੁਹਾਨੂੰ ਪਸੰਦ ਹੋਵੇ ਉਸ ਦੇ ਹਿਸਾਬ ਨਾਲ ਤੁਸੀਂ ਖੰਡ ਪਾ ਦੇਣੀ ਹੈਗੀ। ਜਦੋਂ ਆਪਾਂ ਖੰਡ ਮਿਕਸ ਕਰ ਲਈ, ਫਿਰ ਇਹਦੇ ਵਿੱਚ ਪਾਵਾਂਗੇ ਆਪਣੀ ਪਸੰਦ ਦੇ ਡਰਾਈ ਫਰੂਟ। ਇਹ ਤੁਹਾਡੀ ਮਰਜ਼ੀ ਹੈ, ਜੇ ਪਾਉਣੇ ਚਾਹੋ ਤੁਸੀਂ ਪਾ ਲਿਓ, ਨਹੀਂ ਸਕਿੱਪ ਕਰ ਦਿਓ। ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਕਾਜੂ, ਬਦਾਮ ਤੇ ਕਿਸ਼ਮਿਸ਼ ਪਾਏ ਹੈ। ਕਈ ਇਹਨਾਂ ਨੂੰ ਪਹਿਲਾਂ ਹੀ ਰੋਸਟ ਕਰ ਲੈਂਦੇ ਦੇਸੀ ਘਿਓ 'ਚ। ਜੇ ਤੁਹਾਨੂੰ ਉਹ ਤਰੀਕਾ ਪਸੰਦ ਹੋਵੇ ਤਾਂ ਤੁਸੀਂ ਉਵੇਂ ਕਰ ਲਿਓ, ਪਰ ਮੈਨੂੰ ਇਸ ਤਰੀਕੇ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ। ਲਾਸਟ ਤੇ ਆਪਾਂ ਇਹਦੇ ਵਿੱਚ ਇੱਕ ਪਾਵਾਂਗੇ ਬਹੁਤ ਹੀ ਖਾਸ ਚੀਜ਼, ਜਿਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਉਹ ਕਈ ਗੁਣਾ ਜ਼ਿਆਦਾ ਹੋ ਜਾਊਗਾ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਬਿਲਕੁਲ ਫਰੈਸ਼ ਮਲਾਈ। ਉਹ ਇੱਕ ਤੁਸੀਂ ਵੱਡਾ ਸਪੂਨ ਭਰ ਕੇ ਇਹਦੇ ਵਿੱਚ ਪਾ ਦੇਣੀ ਹੈ। ਜੇ ਸਵਈਆਂ ਜ਼ਿਆਦਾ ਹੈ ਤਾਂ ਤੁਸੀਂ ਜ਼ਿਆਦਾ ਪਾ ਦਿਓ। ਤੇ ਉਸ ਤੋਂ ਬਾਅਦ ਇਹਨੂੰ ਜਦੋਂ ਤੁਸੀਂ ਮਿਕਸ ਕਰੋਗੇ ਤੇ ਫਿਰ ਤੁਸੀਂ ਇਹਦਾ ਜਦੋਂ ਟੇਸਟ ਦੇਖੋਗੇ ਬਾਅਦ ਵਿੱਚ, ਬਿਲਕੁਲ ਖੋਏ ਵਰਗਾ ਹੁੰਦਾ, ਲਾਜਵਾਬ। ਮਲਾਈ ਪਾਉਣ ਤੋਂ ਬਾਅਦ ਤੁਸੀਂ ਜਦੋਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤਾਂ ਉਸੇ ਟਾਈਮ ਹੀ ਤੁਸੀਂ ਨਾਲ ਦੀ ਨਾਲ ਗੈਸ ਨੂੰ ਬੰਦ ਕਰ ਦੇਣਾ ਤੇ ਇਹਨੂੰ ਤੁਸੀਂ ਹਲਕਾ ਜਿਹਾ ਹਿਲਾਉਂਦੇ ਰਹਿਣਾ। ਇਸ ਤੋਂ ਜਲਦੀ ਵਿੱਚ ਹੋਰ ਮਿੱਠਾ ਕੋਈ ਨਹੀਂ ਬਣਦਾ। ਜਿਵੇਂ ਆਪਾਂ ਪ੍ਰਸ਼ਾਦ ਤਿਆਰ ਕਰਦੇ ਹਾਂ, ਉਸੇ ਤਰੀਕੇ ਨਾਲ ਹੀ ਇਹ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਤੇ ਉਹ ਵੀ ਇੰਨੀਆਂ ਜ਼ਿਆਦਾ ਟੇਸਟੀ। ਜਦੋਂ ਤੁਸੀਂ ਕਿਸੇ ਨੂੰ ਸਰਵ ਕਰੋਗੇ ਤਾਂ ਫਿਰ ਉਹ ਤੁਹਾਨੂੰ ਦੱਸ ਨਹੀਂ ਸਕੂਗਾ ਵੀ ਇਹਦੇ ਸਵਾਦ ਲਈ ਤੁਸੀਂ ਕੀ ਟਰਾਈ ਕੀਤਾ। ਮਲਾਈ ਦਾ ਇਹਦੇ ਵਿੱਚ ਐਡਾ ਵੱਡਾ ਰੋਲ ਹੈ, ਤੁਸੀਂ ਜ਼ਰੂਰ ਪਾਇਓ। ਤੇ ਆਪਾਂ ਮਿੱਠਾ ਕਰ ਲਿਆ ਜੀ ਤਿਆਰ।
ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਕ ਵਾਰੀ ਇਹ ਸਵਾਈਆਂ ਜਦੋਂ ਬਣਾ ਕੇ ਖਾਧੀਆਂ ਤਾਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਨਾਂ ਦਾ ਟੇਸਟ ਕਿਹੋ ਜਿਹਾ ਲੱਗਿਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।